ਮੰਮੀ।
ਹਾਂ।
ਕੰਮ ਕਰਨ ਡੇ ਆ?
ਆਹੋ, ਮੈਂ ਸਫਾਈ ਕਰ ਲਾਂ ਥੋੜੀ ਬਹੁਤੀ, ਲਿਆ ਮੈਂ ਕਰਨ ਡਈ ਆ, ਕੋਈ ਨੀ। ਮੈਂ ਕਰਦੀ।
ਕੋਈ ਨਹੀਂ, ਮੈਂ ਕਰ ਦਿੰਨੀ ਆ। ਕੀ ਕਹਿਤਾ ਰਾਤ ਦਾ ਭਾਬੀ ਨੂੰ? ਆ ਕੁਸਕੀ ਨਹੀਂ ਹੈਗੀ ਕਿਤੇ, ਅੰਦਰੋਂ ਬਾਹਰ ਹੀ ਨਹੀਂ ਨਿਕਲੀ। ਆ ਵੇਲੋ ਕਿੰਨਾ ਖਲਾਰਾ ਪਿਆ, ਨਾ ਕੋਈ ਸਵੇਰ ਦਾ ਝਾੜੂ ਪੋਚਾ ਕੀਤਾ, ਨਾ ਕੋਈ ਹੋਰ ਕੰਮ ਧੰਦਾ। ਕੀ ਗੱਲ ਹੋਈ ਸੀ ਜਿਹੜੀ ਨਿਕਲੀ ਨਹੀਂ ਹੈਗੀ ਹਜੇ ਤੱਕ ਅੰਦਰੋਂ ਬਾਹਰ?
ਨਾ ਨਿਕਲੇ, ਰਹਿਣ ਦੇ, ਮਰੀ ਹੁਣ ਉਹਨੂੰ ਅੰਦਰੇ। ਪਤਾ ਤੈਨੂੰ ਹੁਣ ਹੀ ਲੱਗਣਾ ਵਾ ਵੀ ਕੀ ਭਾਅ ਵੇਖਦੀਆਂ।
ਹੋਇਆ ਕੀ ਆ?
ਹਾਏ, ਤੈਨੂੰ ਪਤਾ ਹੀ ਨਹੀਂ, ਲੀੜਾ ਲੱਤਾ ਲਿਆ ਕੇ, ਸੂਟ ਲਿਆ ਕੇ ਤੇ ਬਾਹਰ ਦੇ ਬਾਹਰ ਹੀ ਸੀਨੇ ਦੇ ਆਈ।
ਹੈਂ?
ਹੋਰ।
ਅੱਛਾ, ਘਰੇ ਲਿਆਂਦੇ ਹੀ ਨਹੀਂ ਗਏ?
ਨਾ, ਘਰ ਲਿਆਂਦੇ ਨਹੀਂ। ਉਹ ਤਾਂ ਮੈਂ ਆਖਿਆ, ਫਿਰ ਫਿਰ ਬੋਲੀ ਮੈਂ ਤੇ ਫਿਰ ਤਾਂ ਕਰਕੇ ਡਈ ਹੁਣ ਅੰਦਰੋਂ ਨਿਕਲੀ ਨਹੀਂ।
ਚੱਲ ਚੱਲ ਮੰਮੀ, ਦਫਾ ਕਰ ਹੁਣ, ਭਾਬੀ ਦੀ ਤੇ ਆਦਤ ਹੀ ਏਦਾਂ ਦੀ ਆ, ਤੇ ਹੁਣ ਲੜ ਲੜ ਕੇ ਵੀ ਇਹਦੇ ਨਾਲ ਕੀ ਕਰ ਲੈਣਾ? ਇਹਨੇ ਕਿਹੜਾ ਸਮਝਣਾ ਵਾ? ਕਰਨੀਆਂ ਤੇ ਇਹਨੇ ਆਪਣੀਆਂ ਮਰਜ਼ੀਆਂ ਹੀ ਆ, ਸਾਡੀ ਨਹੀਂ ਇਹਨੇ ਸੁਣਨੀ।
ਰਾਜਵਿੰਦਰ ਨਾ ਸੁਣੇ, ਕਰਦੀ ਤੇ ਕਰਦੀ ਰਵੇ, ਅਸੀਂ ਵੀ ਕਰਨ ਜਾਣਦੇ ਸਭ ਕੁਝ, ਅਸੀਂ ਕੋਈ ਨਿਆਣੇ ਨਹੀਂਗੇ। ਮੈਂ ਤਾਂ ਸੋਚਿਆ ਚੱਲ ਵੱਡਾ ਨੂੰਹ ਪੁੱਤ ਵਾ, ਚੱਲ ਆਪੇ ਸਾਰੀਆਂ ਚੀਜ਼ਾਂ ਲਿਆਉਣ ਡੇ, ਕੋਈ ਗੱਲ ਨਹੀਂ, ਮੈਂ ਕੀ ਲੈਣਾ ਵਿੱਚ ਵੜ ਕੇ ਜ਼ਿੰਮੇਵਾਰੀਆਂ ਚੁੱਕ ਕੇ। ਪਰ ਇਹ ਨਹੀਂ ਡਈ, ਇਹਨੂੰ ਇਹ ਵੀ ਜੋ ਪੈਸਾ ਧੇਲਾ ਮੈਂ ਸੂਟ ਸਵਾਲਾ ਵੰਨ ਸੋਨੇ ਸਵਾਉਂਦੀ ਰਵੇ। ਅਸੀਂ ਏਦਾਂ ਹੁਣ ਕਰਨਾ ਵਾ, ਇਹਨਾਂ ਦੇ ਸਿਰ ਤੇ ਨਹੀਂ ਰਹਿਣਾ, ਅਸੀਂ ਪੈਸਾ ਧੇਲਾ ਆਪਣੇ ਕੋਲ ਰੱਖਣਾ। ਅਸੀਂ ਵੀ ਵੰਨ ਸੋਨੇ ਸੂਟ ਲਿਆ ਕੇ ਪਾ ਕਰਕੇ, ਸਾਨੂੰ ਕੀ ਲੋੜ ਆ ਕਸੇ ਸੂਟ ਪਾਉਣ ਦੀ, ਤਰਲੇ ਲੈਣ ਦੀ।
ਮੰਮੀ, ਕੀ ਕਰਨੇ ਇਹਨੇ ਵੰਨ ਸਵੰਨੇ ਸੂਟ ਲਿਆ ਕੇ ਪਾ ਕੇ? ਕੋਈ ਕੋਈ ਆਪਾਂ ਚੱਜ ਦੀ ਚੀਜ਼ ਬਣਾਵਾਂਗੇ। ਇਹਨੇ ਤੇ ਸੂਟਾਂ ਮੂੰਹ ਹੀ ਡਾ ਛੱਡਿਆ ਸਾਰਾ ਕੁਝ, ਹੋਰ ਕਰਦੀ ਵੀ ਕੀ ਆ?
ਕਦੀ ਆਹ ਰਿਸ਼ਤੇਦਾਰ ਦਾ ਵਿਆਹ ਆ ਗਿਆ, ਕਦੀ ਆਹ ਦਾ, ਇਹਦੇ ਤੇ ਰਿਸ਼ਤੇਦਾਰਾਂ ਦੇ ਵਿਆਹ ਹੀ ਨਹੀਂ ਮੁੱਕਦੇ।
ਚੱਲ ਮੰਮੀ, ਦਫਾ ਕਰ, ਐਵੇਂ ਖਪਦੀ ਆ, ਆਪਣਾ ਬੀਪੀ ਬੂਪੀ ਵਧਾਉਂਗੀ। ਉਹਨੇ ਕਿਹੜਾ ਤੁਹਾਨੂੰ ਪੁੱਛਣਾ ਵਾ? ਫਿਰ ਵੀ ਆਪ ਨੂੰ ਤੁਹਾਨੂੰ ਸਾਰਾ ਕੁਝ ਕਰਨਾ ਪੈਣਾ ਵਾ, ਉਹਨੇ ਤਾਂ ਮੰਜੇ ਤੋਂ ਹਿੱਲਣਾ ਹੀ ਨਹੀਂ ਅਗਲੀ ਨੇ।
ਨਹੀਂ, ਨਾ ਹਿੱਲੇ ਪੁੱਤ, ਅਸੀਂ ਅੱਗੇ ਵੀ ਰੋਟੀ ਪਕਾ ਕੇ ਖਾਂਦੇ ਹਾਂ, ਅਸੀਂ ਹੁਣ ਵੀ ਰੋਟੀ ਪਕਾ ਕੇ ਖਾਣੀ ਆ, ਸਾਨੂੰ ਉਹਦਾ ਕਾਹਦਾ ਸੁੱਖ ਵਾ?
ਮੰਮੀ, ਸਾਡੇ ਕਰਮਾਂ 'ਚ ਨਹੀਂ ਸੁੱਖ ਹੈਗਾ ਵੀ ਅਸੀਂ ਵੀ ਮੰਜੇ ਤੇ ਬਹਿ ਕੇ ਰੋਟੀ ਖਾ ਲਾਂਗੇ। ਇਹ ਤਾਂ ਆਪ ਨੂੰ ਹੀ ਖਪਣਾ ਪੈਣਾ ਵਾ। ਆ ਜਿੰਨਾ ਕੁ ਚਿਰ ਮੈਂ ਆ ਤੁਹਾਡੇ ਨਾਲ ਕਰਾਈ ਜਾਨੀ, ਜਦੋਂ ਕਿਤੇ ਮੈਂ ਸਹੁਰੇ ਚਲ ਗਈ ਆ ਤੁਸੀਂ ਇਕੱਲਿਆਂ ਨੇ ਰੁਲਦੇ ਰਹਿਣਾ। ਮੈਨੂੰ ਤੇ ਬੜਾ ਹੀ ਤਰਸ ਆਉਂਦਾ ਤੁਹਾਡਾ ਵੀ ਆ ਭਾਬੀ ਕੋਲੋਂ ਇੱਕ ਸੁੱਖ ਦਾ ਸਾਹ ਨਹੀਂ ਆਇਆ ਸਾਨੂੰ।
ਇਹਦੇ ਨੀ ਹੱਥੋਂ ਹੁਣ ਸੁੱਖ ਹੈਗਾ। ਕੋਈ ਗੱਲ ਨਹੀਂ ਰਾਜਵਿੰਦਰ, ਕਰ ਲੈਂਦੇ ਜੋ ਕਰਦੀ ਆ, ਕੱਲ ਨੂੰ ਇਹਦੀ ਵੀ ਤਵਾਰੀ ਆਉਣੀ ਆ ਨਾ।
ਮੰਮੀ, ਭਾਬੀ ਦਾ ਤਾਂ ਜਿਹੜਾ ਕਸੂਰ ਹੈਗਾ ਹੈਗਾ ਹੀ ਆ, ਆ ਵੀਰ ਦਾ ਕਸੂਰ ਬਹੁਤ ਆ। ਆ ਜਿੰਨਾ ਚਿਰ ਤੇ ਮੇਰਾ ਪਿਓ ਜੀਂਦਾ ਸੀ ਤੇ ਵੀਰ ਵੀ ਚੰਗਾ ਸੀ। ਅਸਲ 'ਚ ਵੀਰ ਦਾ ਪਤਾ ਤੇ ਹੁਣ ਹੀ ਲੱਗਣਾ ਸੀ, ਪਰ ਵੀਰ ਡੈਡੀ ਦੇ ਮੁੱਕਣ ਦੇ ਨਾਲ ਹੀ ਨਾ ਵੀਰ ਦਾ ਵੀ ਸਾਰਾ ਤੌਰ ਤਰੀਕੇ ਬਦਲ ਗਿਆ। ਇਹਨੂੰ ਹੈ ਹੀ ਨਹੀਂ ਆ ਵੀ ਮੇਰੀ ਮਾਂ ਵਾ, ਮੇਰੀ ਭੈਣ ਆ, ਵੀ ਮੇਰੀ ਕੋਈ ਜ਼ਿੰਮੇਵਾਰੀ ਆ। ਨਾ, ਜੋ ਜ਼ਿੰਮੇਵਾਰੀਆਂ ਘਰ ਵਾਲੀ ਦੀਆਂ ਹੀ ਆ ਬਸ ਪੂਰੀਆਂ ਕਰਨੀਆਂ। ਅਸੀਂ ਤੇ ਨਾ ਹੋਇਆਂ ਵਰਗੇ ਹੀ ਆ ਇਹਦੇ ਵਾਸਤੇ।
ਇਹਦੀਆਂ ਰੈ ਵਾਗਾਂ ਹੋ ਗਈਆਂ, ਇਹਨੂੰ ਇਹ ਵੀ ਹੁਣ ਮੇਰੇ ਮੂੰਹ ਵੱਲ ਵੇਖਣਾ ਵਾ, ਤਾਂ ਕਰਕੇ ਉਹ ਏਦਾਂ ਕਰਦਾ, ਤਾਂ ਝਾੜ ਝਾੜ ਸੁੱਟਦਾ ਵਾ, ਸਾਡੇ ਸਾਹਮਣੇ ਕੁਛ ਤੇ ਉਹਦੇ ਸਾਹਮਣੇ ਕੁਛ। ਕੋਈ ਗੱਲ ਨਹੀਂ ਪੁੱਤ, ਪਿਓ ਸਦਾ ਨਾਲ ਤੇ ਨਹੀਂ ਰਹਿਣਾ, ਮੈਂ ਵੀ ਕਿਹੜੇ ਤੇਰੇ ਨਾਲ ਵੱਜੀ ਰਹਿਣਾ ਵਾ। ਮੇਰਾ ਵੀ ਕੀ ਪਤਾ ਕਦੋਂ ਹੈਗੀ ਵੀ ਆ ਕਿ ਨਹੀਂ ਹੈਗੀ, ਜਿੱਦਾਂ ਸਤਾਉਂਦੇ ਆ।
ਚੱਲ ਮੰਮੀ, ਏਦਾਂ ਨਾ ਕਿਹਾ ਕਰ, ਤੂੰ ਆ ਤੇ ਮੈਂ ਆ, ਇਹਨਾਂ ਤੱਕ ਕਾਹਦੀ ਆਸ ਵਾ?
ਹੋਰ ਚੱਲ ਕੋਈ ਗੱਲ ਨਹੀਂ, ਤੂੰ ਏਦਾਂ ਕਰ, ਮੂੰਹ ਹੱਥ ਧੋ ਲਿਆ ਵਾ?
ਹਾਂ ਮੰਮੀ।
ਚੱਲ ਫਿਰ ਮੈਂ ਚਾਹ ਬਣਾ ਕੇ ਤੇ ਲਿਆਉਣੀ। ਮੈਂ ਮੈਂ ਮਾੜੀ ਜਿਹੀ ਸਫਾਈ ਕਰ ਲਾਂ ਤੇ ਚਾਹ ਚੂ ਬਣਾਵਾਂ। ਵੇ ਜਿੱਥੇ ਚੀਜ਼ਾਂ ਪਈਆਂ, ਦੁੱਧ ਉਦਾਂ ਹੀ ਅੰਦਰ ਨਹੀਂ ਕਿਤੇ ਫਰਿੱਜ 'ਚ ਨਹੀਂ ਰੱਖਿਆ। ਆ ਸਬਜ਼ੀ ਵਾਲਾ ਕੁੱਕਰ ਵੇਲਾ ਇਦਾਂ ਹੀ ਪਿਆ ਈ, ਇਹਨੂੰ ਕੋਈ ਪਤਾ ਨਹੀਂਗਾ।
ਮੰਮੀ, ਉਹਨੂੰ ਨਹੀਂ ਪਤਾ, ਵੀਰ ਨੂੰ ਵੀ ਤੇ ਵੇਖਦਾ ਹੀ ਆ ਵੀ ਇਹ ਕੀ ਕਰਦੀ ਆ। ਆ ਰਾਤ ਦਾ ਖਲਾਰਾ ਛੱਡਿਆ, ਵੀਰ ਵੀ ਤੇ ਕਹਿ ਹੀ ਸਕਦਾ ਸੀ, ਪਰ ਵੀਰ ਨੇ ਤਾਂ ਉਹਨੂੰ ਕੁਝ ਕਹਿਣਾ ਹੀ ਨਹੀਂ। ਉਲਟ ਵੀਰ ਨੇ ਸਾਨੂੰ ਹੀ ਕਹਿ ਦੇਣਾ, ਮਿੱਠੇ ਪੋਚੇ 'ਚ ਪਾ ਜਾਣੇ ਆ, ਸੱਚੇ ਦਾ ਸੱਚਾ ਹੋ ਜਾਂਦਾ।
ਆਏ ਅਸੀਂ ਦੋ ਨੌਕਰਾਣੀਆਂ ਵਾ ਉਹਨਾਂ ਦੀਆਂ, ਇੱਕ ਵੀ ਨਹੀਂ।
ਚੱਲ ਦਫਾ ਕਰੋ ਆ, ਤੁਸੀਂ ਬਣਾਓ। ਦਫ ਦਫਾ ਕਰੋ, ਆ ਬਣਾਓ ਘੁੱਟ ਚਾਹ, ਸਵੇਰੇ ਸਵੇਰੇ ਐਵੇਂ ਤੇ ਪਾਪ ਧੋਣ ਡਈਆਂ ਵਾ।
ਚੱਲ ਮੈਂ ਬਣਾਉਣੀ ਬਣਾਉਣੀ ਆ। ਰਾਜਵਿੰਦਰ ਪੁੱਤ, ਚਾਹ ਤਾਂ ਲਈ ਹੁਣ ਪੀ ਅਸੀਂ, ਤੇ ਮੈਂ ਜਰਾ ਕੁ ਨਾ ਪਰਸੀਨੀ ਵੱਲ ਚੱਲੀ ਓ।
ਉਧਰ ਕੀ ਕਰਨ ਜਾਣਾ ਮੰਮੀ?
ਨੀ ਚੁੱਪ ਕਰ, ਹੌਲੀ ਬੋਲ, ਮੈਨੂੰ ਕੰਮ ਵਾ।
ਕੀ ਕੰਮ ਵਾ?
ਲੈ ਦੱਸ, ਤੂੰ ਵੀ ਨਾ ਕੁੜੀਏ ਨਿਣਵੇਂ ਠਿਣਵੇਂ ਬਹੁਤ ਲੈਨੀ।
ਤੇ ਲੈ ਮੰਮੀ, ਮੈਨੂੰ ਦੱਸ ਕੇ ਜਾਓਗੇ ਤੇ ਮੈਨੂੰ ਵੀ ਪਤਾ ਹੋਗਾ ਵੀ ਤੁਸੀਂ ਕਿੱਥੇ ਗਏ ਆ। ਜੇ ਮੈਂ ਤਾਂ ਭਾਬੀ ਨੇ ਤੇ ਵੀਰ ਨੇ ਪੁੱਛ ਲਿਆ, ਮੈਂ ਦੱਸ ਤੇ ਦਊਂਗੀ।
ਨਹੀਂ, ਉਹ ਹੀ ਤੇ ਮੈਂ ਕਹਿਣ ਡਈ ਵੀ ਚੁੱਪ ਕਰ।
ਕਿਉਂ?
ਜੇ ਉੱਠੂਗੀ ਬਾਹਰ ਆਊਗੀ, ਤੈਨੂੰ ਦੱਸੀ ਨਾ ਵੀ ਮੰਮੀ ਕਿੱਥੇ ਗਈ ਏ। ਤੂੰ ਕਹੀਂ ਮੈਨੂੰ ਨੀ ਪਤਾ ਪਤਾ ਕਿੱਥੇ ਗਈ, ਮੈਨੂੰ ਨੀ ਦੱਸ ਕੇ ਗਈ।
ਭਾਬੀ ਨੂੰ ਕਾਹਤੋਂ ਨੀ ਦੱਸਣਾ?
ਨਹੀਂ ਦੱਸਣਾ ਹੈ। ਭਾਬੀ ਬੜੀ ਪਤਲੀ ਜਿਹਨੂੰ ਦੱਸਣਾ ਹੈ, ਨਹੀਂ ਦੱਸਣਾ।
ਤੇ ਜੇ ਵੀਰ ਨੇ ਪੁੱਛਿਆ?
ਤੂੰ ਕਹਦੀ ਮੈਨੂੰ ਪਤਾ ਹੀ ਨਹੀਂ ਕਿੱਥੇ ਗਈ, ਮੈਨੂੰ ਦੱਸ ਕੇ ਹੀ ਨਹੀਂ ਗਈ।
ਠੀਕ ਆ, ਨਹੀਂ ਦੱਸਦੀ, ਚਲੋ, ਪਰ ਕੰਮ ਕਿਹੜੇ ਜਾਣਾ ਵਾ?
ਹਾਂ ਹਾਂ, ਨਹੀਂ ਕੰਮ ਕਿਹੜੇ ਜਾਣਾ ਰਾਜਵਿੰਦਰ, ਮੈਂ ਉਹਨੂੰ ਕਵਾਂ ਕੋਈ ਚੰਗਾ ਰਿਸ਼ਤਾ ਵੇਖ ਕੇ ਨਾ ਤੇ ਮੈਨੂੰ ਦੱਸ ਪਾ। ਮੈਂ ਤੇ ਨਹੀਂ ਤੇਰੇ ਵਾਸਤੇ ਆ, ਮੇਰੇ ਹੁੰਦਿਆਂ ਨੀ ਤੈਨੂੰ ਕੋਈ ਪੁੱਛਣ ਡਿਆ ਤੇ ਮੇਰੇ ਮਗਰੋਂ ਤੈਨੂੰ ਕਿੰਨੇ ਪੁੱਛਣਾ ਵਾ?
ਕਿਹਦੇ ਵਾਸਤੇ? ਕਿਉਂ ਮੰਮੀ ਫਿਕਰ ਕਰਦੀ ਮੇਰੇ ਵਿਆਹ ਦੀ? ਹਜੇ ਨਹੀਂ ਮੈਂ ਵਿਆਹ ਕਰਾਉਣਾ।
ਹੋਰ ਕਦੋਂ ਕਰਾਉਣਾ? ਉਮਰ ਤੇਰੀ ਹੋਈ ਆ। ਇਹ ਤਾਂ ਪਹਿਲਾਂ ਹੀ ਨਾ ਨਾ ਨੁੱਕਰ ਕਰਦੀ ਰਿਹਾ ਕਰ ਗੱਲ ਨੂੰ।
ਉਹ ਮੰਮੀ, ਉਮਰ ਤੇ ਮੇਰੀ ਹੋਈ ਆ, ਹੁਣ ਵੇਖ ਮੈਂ ਤੁਹਾਡੇ ਕੋਲ ਆ ਤੇ ਤੁਹਾਡਾ ਮਾੜਾ ਮੋਟਾ ਮੈਂ ਹੱਥ ਪੜੱਲਾ ਤੁਹਾਡੇ ਨਾਲ ਮਰਵਾਉਂਦੀ ਰਹਿੰਦੀ ਕੰਮ ਦੇ ਵਿੱਚ, ਤੇ ਜਦੋਂ ਮੈਂ ਵ- ਵਿਆਹੀ ਗਈ ਤੇ ਭਾਬੀ ਨੇ ਤਾਂ ਤੁਹਾਨੂੰ ਪੁੱਛਣਾ ਹੀ ਨਹੀਂ ਹੈਗਾ।
ਚੱਲ ਕੋਈ ਨਹੀਂ, ਜੋ ਮੇਰੇ ਭਾ ਪਈ ਮੈਂ ਕੱਟੂੰਗੀ, ਪਰ ਨਾ ਤੂੰ ਦੱਸੀ ਨਾ, ਉਹਨੇ ਨਿਕਲਣਾ ਹੈਗਾ ਚਾਹ ਪਾਣੀ ਪੀਣ। ਚੰਗਾ, ਜੇ ਤੈਨੂੰ ਪੁੱਛੂਗੀ ਤੇ ਤੂੰ ਕਹੀਂ ਘਰ ਹੈ ਨਹੀਂ, ਮੈਨੂੰ ਦੱਸ ਕੇ ਨਹੀਂ ਗਈ ਮੰਮੀ, ਜਦੋਂ ਉੱਠੀ ਉਦੋਂ ਹੈ ਨਹੀਂ ਘਰ।
ਠੀਕ ਆ ਮੰਮੀ, ਨਹੀਂ ਦੱਸਦੀ, ਪਰ ਛੇਤੀ ਆ ਜਿਓ।
ਹਾਂ ਚੱਲ ਪੁੱਤ, ਜੇ ਰਿਸ਼ਤਾ ਚੰਗਾ ਮਿਲ ਜੂ ਤੇ ਮੇਰਾ ਵੀ ਭਾਰਾ ਲੱਹ ਜੂਗਾ, ਤੇਰੇ ਹੱਥ ਪੀਲੇ ਕਰੂੰ, ਤੈਨੂੰ ਘਰ ਘੱਲੂਗੀ। ਤੈਨੂੰ ਵਸਦੀ ਵੇਖ ਕੇ ਤੇ ਮੇਰੇ ਵੀ ਮਨ ਨੂੰ ਸ਼ਾਂਤੀ। ਇੱਥੇ ਝਿੜਕਾਂ ਹੀ ਖਾਣ ਡਈ, ਕੀ ਕਰਨ ਡਈ?
ਓ ਮੰਮੀ, ਫਿਰ ਕੀ ਆ, ਚੱਲ ਭਾਬੀ ਆ, ਦੋ ਝਿੜਕਾਂ ਮਾਰ ਵੀ ਲੈਣੀ ਤੇ ਕਾਹਦੀ ਗੱਲ ਵਾ।
ਹੁਣ ਤਾਂ ਕੋਈ ਗੱਲ ਨਹੀਂ ਨਾ, ਫਿਰ ਗਾਂਹ ਜਾ ਕੇ ਮੁਸ਼ਕਲ ਹੋਣੀ ਆ। ਕਿਹਦੇ ਸਿਰ ਤੇ ਉਹ ਗੱਲ ਵੀ ਕਿਹਦੇ ਮੋਢੇ ਤੇ ਸਿਰ ਰੱਖ ਕੇ ਰੋਏਂਗੀ? ਹੁਣ ਤਾਂ ਮੈਨੂੰ ਰੋਣੇ ਰੋਨੀ ਆ ਨਾ, ਤੇ ਮੈਂ ਤੈਨੂੰ ਹੌਸਲਾ ਦੇ ਦਿੰਨੀ ਆ। ਆਪਣੇ ਘਰ ਹੋਏਂਗੀ, ਮੈਨੂੰ ਕੋਈ ਫਿਕਰ ਨਹੀਂ, ਫਾਕਾ ਨਾ ਹੋਊਗਾ।
ਚੱਲ ਮੰਮੀ, ਜਿੱਦਾਂ ਠੀਕ ਲੱਗਦਾ ਕਰ ਲਓ, ਪਰ ਛੇਤੀ ਆ ਜਿਓ।
ਮੈਂ ਛੇਤੀ ਆ ਜਾਊਂਗੀ।
ਹਮ, ਉਹਦੇ ਉੱਠਣ ਤੋਂ ਭਾਬੀ ਤੋਂ ਪਹਿਲਾਂ ਪਹਿਲਾਂ ਹੀ ਆ ਜਿਓ, ਫਿਰ ਉਹਨੇ ਮੈਨੂੰ ਸਵਾਲ ਜਵਾਬ ਬੜੇ ਕਰਨੇ ਆ, ਤੇ ਤੁਹਾਨੂੰ ਪਤਾ ਮੈਂ ਤਾਂ ਝੂਠ ਝਾਟ ਵੀ ਨਹੀਂ ਬੋਲਿਆ ਜਾਂਦਾ।
ਆਹੋ, ਮੈਂ ਆ ਜਾਊ, ਮੈਂ ਆ ਜਾਊਂਗੀ, ਆ ਜਾਊਂਗੀ। ਚੱਲ ਠੀਕ ਆ।
ਆ ਮੰਮੀ ਵੀ ਤਾਂ ਨਵਿਆਂ ਚੱਕਰਾਂ 'ਚ ਤੁਰੀ ਫਿਰਨ ਡਈ ਆ ਕਿ ਬੈਠੀ ਰਹਾਂ, ਐਡੀ ਕਾਹਦੀ ਕਾਹਲੀ ਆ ਮੇਰੇ ਵਿਆਹ ਦੀ।
ਕੀੜੇ ਹੀ ਕਰਨਾ?
ਕੋਈ ਨੀ ਵੀਰ, ਚਾਹ ਪੀ ਕੇ ਹਟੇ ਸੀ।
ਅੱਛਾ, ਬਣੀ ਹੈ ਚਾਹ?
ਆਹੋ, ਚਾਹ ਬਣਾ ਕੇ ਤੇ ਪੀ ਲਈ ਆ ਮੈਂ ਤੇ।
ਅੱਛਾ, ਤੇ ਮੇਰੇ ਵਾਸਤੇ ਵੀ ਲੈ ਆਈ। ਤੇ ਬਲਜੀਤ ਉੱਠੀ ਨਹੀਂ ਅਜੇ?
ਵੀਰ, ਹਜੇ ਤੱਕ ਤੇ ਭਾਬੀ ਉੱਠੀ ਨਹੀਂ ਹੈਗੀ ਆ। ਮੈਂ ਤਾਂ ਸਮਾਂ ਦੀ ਚਾਹ ਲੈ ਕੇ ਗਈ ਸੀ ਤੇ ਜਦੋਂ ਸੁੱਤੀ ਨੂੰ ਵੇਖਿਆ, ਮੈਂ ਪਿੱਛੇ ਦੀ ਪਿੱਛੇ ਮੁੜ ਆਈ।
ਹਾਂ,
ਮੈਂ ਤੇ ਛੇੜਿਆ ਨਹੀਂ, ਮੈਂ ਸਵੇਰੇ ਸਵੇਰੇ ਮੇਰੀ ਕੁੱਤੇ ਖਾਣੀ ਹੋ ਜਾਣੀ ਆ।
ਤੇ ਠਾਲ ਲੈਣਾ ਸੀ, ਆਵਾਜ਼ ਮਾਰ ਲੈਣੀ, ਪੁੱਛ ਲੈਣਾ ਠੀਕ ਠਾਕ ਨਾ ਹੋਵੇ।
ਇਹ ਤੇ ਵੀਰ ਮੈਨੂੰ ਨਹੀਂ ਪਤਾ ਵੀ ਭਾਬੀ ਠੀਕ ਆ ਕਿ ਨਹੀਂ ਠੀਕ ਆ, ਉਹ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ। ਰਾਤੀ ਜਿਹੜਾ ਚੰਗਾ ਚੋਖਾ ਖਵਾ ਕੇ ਲਿਆਈ ਸੀ, ਆਣ ਕੇ ਪੰਜ ਸੱਤ ਰੋਟੀਆਂ ਨੂੰ ਵੀ ਲੇੜ ਪਾ ਲਈ ਸੀ। ਹੁਣ ਅੱਗੇ ਢਿੱਡ ਹੀ ਟੋਆ ਥੋੜੀ ਸੀ।
ਉਹ ਚੰਗਾ ਬਾਬਾ, ਤੂੰ ਵੀ ਮੰਮੀ ਦਾ ਜੂਠਾ ਖਾ ਲਿਆ ਵਾ, ਤੂੰ ਬਸ ਮੇਰੇ ਦੁਆਲੇ ਹੋਇਆ ਕਰ।
ਲੈ ਵੀਰ, ਮੈਂ ਤੁਹਾਡੇ ਦੁਆਲੇ ਕੀ ਹੋਣਾ ਵਾ? ਮੈਂ ਤਾਂ ਓਦਾਂ ਗੱਲ ਕਰਨ ਡਈ ਆ ਵੀ ਜਿਹੜੀ ਹਜੇ ਤੱਕ ਭਾਬੀ ਉੱਠੀ ਨਹੀਂ, ਜਾ ਕੇ ਤੁਸੀਂ ਪੁੱਛ ਲਓ ਹਾਂ ਵੀ ਠੀਕ ਆ ਕਿ ਨਹੀਂ ਠੀਕ, ਕਿਉਂਕਿ ਮੈਂ ਪੁੱਛਿਆ, ਮੇਰੇ ਨਾਲ ਤਾਂ ਭਾਬੀ ਨੇ ਸਿੱਧੇ ਮੂੰਹ ਬੋਲਣਾ ਨਹੀਂ, ਮੇਰੀ ਤੇ ਜਾਂਦੇ ਲਾਹ ਪਾ ਕਰ ਦੇਣੀ ਆ।
ਤੇ
ਤੇ ਲਈ ਮੈਂ ਸਵੇਰੇ ਸਵੇਰੇ ਨਹੀਂ ਜਾਣਾ, ਸਵੇਰੇ ਸਵੇਰੇ ਮੂਡ ਖਰਾਬ ਹੋ ਜਾਂਦਾ।
ਚੱਲ ਕੋਈ ਨਹੀਂ, ਮੈਂ ਪੁੱਛ ਲੈਣਾ। ਤੇ ਮੰਮੀ ਕਿੱਥੇ ਆ?
ਮੰਮੀ ਵੀ ਇੱਥੇ ਕਿਤੇ ਹੋਣੀ, ਬਾਹਰ ਡੰਗਰਾਂ ਵੱਲ ਹੋਊਗੀ।
ਉੱਥੇ ਕਿਤੇ ਹੈ ਨਹੀਂ, ਮੈਂ ਤੇ ਡੰਗਰਾਂ ਨੂੰ ਪੱਠੇ ਲਾ ਕੇ ਵੀ ਆਇਆ।
ਫਿਰ ਮੈਨੂੰ ਨਹੀਂ ਪਤਾ, ਮੰਮੀ ਕਹਿੰਦੀ ਇੱਥੇ ਹੀ ਆ, ਮੈਂ ਬਾਹਰ ਹੀ ਆ, ਤੇ ਇੱਥੇ ਬਾਹਰ ਕੋਈ ਕੰਮ ਧੰਦਾ ਕਰਨ ਡਈ ਹੋਊਗੀ।
ਚੱਲ ਫਿਰ ਕਰ ਤੂੰ ਚਾਹ ਚੂਹ ਕਰ, ਮੈਂ ਠਾਲਣਾ ਬਲਜੀਤ ਨੂੰ।
ਜਾਓ ਉਠਾ ਲਓ।
ਬਲਜੀਤ,
ਐ ਨਾ ਹਲਾਓ,
ਕਿਉਂ, ਕੀ ਹੋ ਗਿਆ ਵਾ?
ਢਿੱਡ ਦੁਖਣ ਡਿਆ ਵਾ।
ਢਿੱਡ ਤੇਰਾ ਕਹਿੰਦਾ ਦੁਖਣ ਡਿਆ ਪਿਆ ਹੁਣ?
ਇਨਸਾਨ ਆ, ਢਿੱਡ ਦੁਖ ਸਕਦਾ ਵਾ।
ਤੇ ਇਨਸਾਨ ਵਾ ਤੇ ਢਿੱਡ ਤੇ ਆਪਣਾ ਹੀ ਆ ਨਾ। ਪਹਿਲਾਂ ਚੰਗਾ ਚੋਖਾ ਉੱਥੋਂ ਚੰਗਾ ਲੇੜ ਮਾਰ ਕੇ ਮੁੜ ਕੇ ਆਉਂਦੀਆਂ ਪੰਜ ਸੱਤ ਰੋਟੀਆਂ ਪੇਲਦੀਆਂ। ਢਿੱਡ ਵਾ, ਵਿਹੜਾ ਥੋੜੀ ਆ ਕਿ ਜੋ ਮਰਜ਼ੀ ਰੱਖੀ ਜਾਓ।
ਠੀਕ ਆ, ਚੰਗਾ ਤੁਸੀਂ ਮੈਨੂੰ ਤਾਜ ਹੋਟਲ 'ਚ ਖੜਿਆ ਸੀ ਨਾ, ਬਹੁਤ ਚੰਗਾ ਚੋਖਾ ਖਵਾਤਾ। ਕੀ ਖਵਾਤਾ?
ਤੇ ਤਾਜ ਹੋਟਲ ਦੇ ਬੰਬੇ ਆ, ਹੁਣ ਇੱਥੇ ਹੁੰਦਾ ਤੂੰ ਇੱਥੇ ਹੀ ਲੈ ਜਾਂਦਾ।
ਉਹ ਨਹੀਂ, ਇਹ ਹੈਸੀਅਤ ਹੈਗੀ ਸਾਡੇ ਜਾਣ ਦੀ। ਉਹ ਆਹੋ, ਗੋਲ ਗੱਪੇ ਖਾ ਲਏ, ਪੀਜ਼ਾ ਖਾਦਾ ਤੇ ਬਰਗਰ ਹੀ ਖਾਦਾ, ਹੋਰ ਵੱਧ ਕੀ ਖਾ ਲਿਆ ਵਾ?
ਐਸੀ ਇਹ ਤਾਂ ਨਹੀਂ ਕੀ ਇੱਥੇ। ਹੂੰ ਸਹਿਰ ਸਾਰੀਆਂ ਚੀਜ਼ਾਂ ਭਾਰੀਆਂ ਹੀ ਨੇ ਨਾ।
ਤੇ ਭੁੱਖ ਲੱਗੀ ਤੇ ਖਾਦਾ ਗਿਆ।
ਉਹ ਚੂਰਨ ਚਾਰਨ ਖਾਣਾ ਸੀ ਹੁਣ।
ਆਹ ਕੋ ਸਰਾਣੇ ਰੱਖਿਆ ਵਾ।
ਹਾਂ,
ਤੇ ਰਾਤ ਮੈਂ ਤੁਰੀ ਫਿਰਦੀ ਰਹੀ, ਤੁਸੀਂ ਮੈਨੂੰ ਪੁੱਛਿਆ ਜਾਂ ਤੁਹਾਡੀ ਮੰਮੀ ਨੇ ਪੁੱਛਿਆ ਹੋਵੇ ਜਾਂ ਉਹਨੇ ਦੂਜੀ ਨੇ ਪੁੱਛਿਆ ਹੋਵੇ, ਇੱਕ ਵਾਰੀ ਵੀ ਨੀ ਮੈਨੂੰ ਪੁੱਛਿਆ। ਸਵੇਰ ਦੇ ਹੁਣ ਕਦੋਂ ਦਾ ਦਿਨ ਚੜਿਆ ਵਾ, ਇੱਕ ਵਾਰੀ ਵੀ ਨੀ ਅਗਲੀਆਂ ਨੇ ਪੁੱਛਿਆ ਵੀ ਤੈਨੂੰ ਕੀ ਗੱਲ ਆ, ਤੂੰ ਕਿਉਂ ਨੀ ਉੱਠੀ ਹੈਗੀ। ਘਰ ਦਾ ਜੀ ਇੱਕ ਦਿਨ ਨਾ ਨਾ ਕੋਈ ਉੱਠਿਆ ਤੇ ਫਿਰ ਅਗਲੇ ਦਸ ਵਾਰੀ ਪੁੱਛਦੇ ਆ ਇਹ ਤਾਂ ਕਿਸ ਤਰ੍ਹਾਂ ਦਾ।
ਉਹ ਤੂੰ ਤੇ ਸਾਰਿਆਂ ਦੇ ਛੱਪਾ ਪਾਇਆ, ਤੈਨੂੰ ਡਰਦਾ ਕੋਈ ਨਹੀਂ ਕਹੂੰਦਾ। ਮੈਂ ਤੇ ਤੈਨੂੰ ਆਪ ਰਾਤ ਨੂੰ ਕਹਿ ਰਿਹਾ ਕੀ ਹੋਇਆ ਤੇ ਤੂੰ ਮੇਰੀ ਤਾਂ ਨੀਂਦ ਖਰਾਬ ਕਰਤੀ। ਮੈਂ ਤੇ ਉਦਾਂ ਹੀ ਪਾਸਾ ਮੋੜਨ ਨਹੀਂ।
ਆਹੋ, ਮੈਂ ਭੂਤ ਵਾ ਨਾ ਜਿਹੜੀ ਤੁਹਾਨੂੰ ਮੈਂ ਡਰਾ ਦਿੰਨੀ ਆ।
ਭੂਤ ਦੀ ਗੱਲ ਹੋਰ ਵਾ, ਭੂਤ ਵੱਸ 'ਚ ਹੋ ਜਾਂਦਾ ਵਾ।
ਆਏ ਮੇਰੀਆਂ ਤੇ ਵੱਖਾਂ ਵੱਖੀਆਂ ਚੜੀਆਂ ਬੜੀਆਂ ਈ ਡਾਕਟਰ।
ਜਾ ਉੱਠ, ਮੂੰਹ ਮਾ ਧੋ, ਚਾਹ ਚੂ ਪੀ, ਜਵੈਣ ਦਾ ਫੱਕਾ ਮਾਰ ਨਾਲ, ਨਹੀਂ ਤੇ ਗੈਸ ਵਾਲਾ ਕੈਪਸੂਲ ਖਾ ਲੈ ਇੱਕ।
ਚਾਹ ਦੇ ਨਾਲ ਤੇ ਹੋਰ ਗੈਸ ਹੋ ਜਾਣੀ ਆ।
ਫੇਰ ਕੀ ਪੀਣਾ, ਨਿੰਬੂ ਪਾਣੀ ਪੀਣਾ ਹੀ ਹੁਣ?
ਨਿੰਬੂ ਪਾਣੀ ਪਿਆ ਦੋ ਤੇ ਚੰਗੀ ਗੱਲ ਆ।
ਪਿਆ ਦੋ ਨਹੀਂ, ਉੱਠ ਤੁਰ ਫੇਰ ਪਜੇ ਤੇਰਾ ਕੋ।
ਨਿੰਬੂ ਪਾਣੀ ਤਾਂ ਔਖਾ ਹੀ ਆ ਕੰਮ।
ਹਾਂ,
ਏਦਾਂ ਕਰੋ, ਉਹ ਜਿਹੜਾ ਗੋਲੀ ਵਾਲਾ ਪੱਤਾ ਨਾ ਉਹ ਲਿਆ ਦਿਓ, ਉਹਦੇ ਨਾਲ ਮੈਂ ਠੀਕ ਹੋ ਜਾਣਾ ਵਾ।
ਕਿਹੜੇ ਤੇਰੇ ਲੱਗਦੇ ਨੇ ਮਨੇਰੇ ਦੁਕਾਨ ਖੋਲੀ ਠੰਡੇ ਵਾਲੀ, ਉਹ ਵੀ ਗਿਆਰਾਂ ਤੋਂ ਬਾਅਦ ਹੀ ਆਉਂਦੇ ਆ।
ਕਿੱਦਾਂ ਦਾ ਸੁਭਾਅ ਤੁਹਾਡਾ? ਜਨਾਨੀ ਤੁਹਾਡੀ ਠੀਕ ਨਹੀਂ ਆ ਤਾਂ ਤੁਸੀਂ ਟੁੱਟ ਟੁੱਟ ਪੈਣ ਡਏ ਆ।
ਬਲਜੀਤ, ਜੇ ਤੂੰ ਉਦਾਂ ਬਿਮਾਰ ਹੁੰਦੀ ਨਾ, ਫੇਰ ਤੈਨੂੰ ਮੈਂ ਕਿਤੇ ਖੜਦਾ ਵੀ ਚੰਗਾ ਲੱਗਦਾ। ਹੁਣ ਬਿਮਾਰ ਹੁੰਦੀ ਆਪਣੇ ਕਰਤੱਬੀ, ਮੈਂ ਵੀ ਤੇਰੇ ਨਾਲ ਹੀ ਖਾ ਪੀ ਗਿਆ। ਮੈਂ ਰੋਟੀ ਵੱਲ ਮੂੰਹ ਕੀਤਾ ਆਣ ਕੇ, ਮੁੜ ਕੇ ਰਾਤ ਨੂੰ ਦੁੱਧ ਭਾਲਦੀ, ਦੁੱਧ ਦਾ ਗਲਾਸ ਸਾਡਾ ਵੀ ਚਾਹੀਦਾ ਪੀਣ ਵਾਸਤੇ। ਮੈਨੂੰ ਤਾਂ ਤੇਰੀ ਨਹੀਂ ਸਮਝ ਲੱਗਦੀ, ਤੂੰ ਕਰਦੀ ਕੀ ਫਿਰਦੀ? ਥੋੜਾ ਜਿਹਾ ਕੰਟਰੋਲ ਕਰ, ਮੂੰਹ ਵੇਖ ਕਿੱਡਾ ਤੇਰਾ ਹੁੰਦਾ ਜਾਂਦਿਆ ਵਾ, ਜਿੱਦਾਂ ਭਟੂਰਾ ਹੁੰਦਾ ਵਾ।
ਕਿੱਦਾਂ ਕੁ ਹੋਣ ਡੈ ਪਿਆ ਵਾ, ਦੱਸੋ ਹਾਂ ਪਹਿਲਾਂ। ਉਹ ਆਮ ਏਡਾ ਕੁ ਹੋ ਹੀ ਜਾਂਦਾ ਹੁੰਦਾ ਵਾ।
ਉਹ ਬਲਜੀਤ, ਤੇਰੀ ਹਜੇ ਕਿੰਨੀ ਕੁ ਉਮਰ ਕਿਤੇ? ਡਾਈਟ ਡੂਟ ਕਰਿਆ ਕਰ, ਥੋੜੀ ਪਤਲੀ ਹੋ, ਸਲਿਮ ਟ੍ਰਿਮ ਹੋਵੋ।
ਇਹ ਕੋਈ ਵੀ ਸਰੀਰ ਦੀ ਹੱਡੀ ਨਹੀਂ ਜਿਹੜੀ ਨਹੀਂ ਦੁਖਣ ਡਈ, ਕੱਲਾ ਢਿੱਡ ਹੀ ਨਹੀਂ ਚੜਿਆ, ਅੰਤਰਿਆ ਹੱਡੀਆਂ ਵੀ ਚੜੀਆਂ ਵਾ ਇੰਨਾ ਪੀ।
ਹੂੰ ਚੱਲ ਫਿਰ ਲੰਮੀ ਪੈ ਜਾ, ਸੌਂ ਜਾ ਘੜੀ ਹਜੇ ਫਿਰ। ਆਹੋ, ਰਮਾਨ ਕਰ।
ਮੰਮੀ ਐਡੀ ਛੇਤੀ ਆ ਵੀ ਗਏ ਆ।
ਨਹੀਂ ਹੋਰ ਕੀ ਕਰਨਾ ਸੀ, ਮਹਾ ਗਈ ਘਰੋਂ ਜੱਕੋ ਤੱਕੇ ਕਰਦੀ, ਉਹ ਗਾੜੀ ਹੋਰ ਕਿਤੇ ਉੱਜੜੀ ਸਵਸਤੇ ਹੀ।
ਹੈਂ, ਟਾਈਮ ਦੇ ਨਾਲ ਹੀ?
ਫੋਨ ਆ ਗਿਆ ਆਂਦੀ ਉਹਦੀ ਨੌਂ ਦੀ ਕਿਤੇ ਤੇ ਸਵਸਤੇ ਹੀ ਚਲ ਗਈ ਉਹ। ਉਹ ਤੇ ਕਿਤੇ ਘਰ ਖਲੋਂਦੀ ਨਹੀਂ, ਖਲੋਣਾ ਹੀ ਨਹੀਂ ਮਿਲਦਾ।
ਉਹਦੀ ਤੇ ਜਿਹੜੀ ਗੱਲ ਕਰਨ ਗਏ ਸੀ ਤੇ ਉਹਦੀ ਨੂੰਹ ਨਾਲ ਗੱਲ ਕਰ ਆਉਂਦੇ ਫਿਰ।
ਐਵੇਂ ਉਹਦੀ ਨੌਂ ਨਾ ਘਰ ਆਉਂਦੀ, ਕਿ ਪਤਾ ਕਿੱਦਾਂ ਦਾ ਸੁਭਾਅ ਨੌਂ ਦਾ, ਕਿੱਦਾਂ ਦਾ ਨਹੀਂ। ਘਰ ਘਰ ਹੀ ਨੌਂਆਂ ਇਹੋ ਜਿਹੀਆਂ ਹੀ ਆ ਜਿਹੋ ਜਿਹੀਆਂ ਆਪਣੀ ਆ।
ਉਹ ਮੰਮੀ, ਕਈਆਂ ਦੇ ਨੂੰਹਾਂ ਚੰਗੀਆਂ ਹੁੰਦੀਆਂ, ਜ਼ਰੂਰੀ ਨਹੀਂ ਆਪਣੀ ਭਾਬੀ ਵਰਗੀਆਂ ਹੀ ਹੋਣੀਆਂ ਵਾ।
ਆਹੋ ਉਹ ਤਾਂ ਗੱਲ ਹੈ, ਪਰ ਮੈਂ ਕਿਹਾ ਮੈਂ ਜਿੰਨਾ ਗੱਲ ਕਰਨੀ ਹੈ ਨਾ ਓਨਾ ਹੀ ਕਰੂੰਗੀ। ਇਹਦੇ ਨਾਲ ਕੀ ਕਰਨਾ, ਨਿਆਣੀ ਸਿਆਣੀ ਹੈਗੀ ਆ, ਉਹਨੇ ਕੀ ਪਤਾ ਕਿਹੜੇ ਤਰੀਕੇ ਨਾਲ ਦੱਸਣਾ ਉਹਨੂੰ, ਮੇਰਾ ਪਤਾ ਵੀ ਆ ਕਿ ਨਹੀਂ ਪਤਾ।
ਆਹੋ ਇਹ ਗੱਲ ਤਾਂ ਹੈ ਹੀ ਆ ਤੁਹਾਡੀ, ਪਰ ਓਦਾਂ ਇੱਕ ਗੱਲ ਹੈਗੀ ਆ, ਜਦੋਂ ਕਿਤੇ ਆਂਟੀ ਦੇ ਨਾਲ ਕੋਈ ਕੰਮ ਹੋਵੇ ਨਾ, ਇਹ ਨੀ ਘਰੇ ਡੱਕਰੀ।
ਆਹ ਨਾ ਇਹ ਨੀ ਟੱਕਰਦੀ ਤੇ ਪਹਿਲੇ ਉਜੜੀ ਹੁੰਦੀ, ਕਿਤੇ ਖਲੋਂਦੀ ਨੀ ਘਰ ਤੇ ਕਿਤੇ ਪਤਾ ਨੀ ਕਿੱਦਾਂ ਨਿਕਲੀ ਰਹਿੰਦੀ ਆ। ਮੈਂ ਹੁਣ ਜਾਣਾ ਸੀ ਜਰਾ ਕਿਤੇ, ਕਿੱਦਾਂ ਔਖੀ ਹੋ ਕੇ ਗਈ ਨਿਕਲ ਕੇ। ਪਤਾ ਨੀ ਇਹਨੂੰ ਤਾਂ ਕੋਈ ਕੰਮ ਹੀ ਨੀਗਾ, ਧੰਦਾ ਨੀ, ਜਦੋਂ ਵੇਖੋ ਘਰ ਹੁੰਦੀ ਨੀ।
ਮੰਮੀ, ਅਸਲ 'ਚ ਲੋਕਾਂ ਦੀਆਂ ਸੱਸਾਂ ਆਪਣੀਆਂ ਨੂੰਹਾਂ ਕੋਲ ਨੀ ਡਰਦੀਆਂ, ਆ ਜਿੱਦਾਂ ਤੂੰ ਡਰਦੀ ਫਿਰਦੀ ਆ, ਤੂੰ ਤੇ ਛੱਪਾ ਹੀ ਪਾ ਲਿਆ ਵਾ ਉੱਤੇ।
ਨੀ ਕੀ ਕਰਾਂ, ਜੇ ਮੈਂ ਡਰਦੀ ਤੂੰ ਵੀ ਤਾਂ ਪੁੱਤ ਡਰਦੀ ਆ।
ਮੰਮੀ, ਮੈਂ ਡਰਦੀ ਡੁਰਦੀ ਨਹੀਂ ਹੈਗੀ, ਮੈਂ ਤੇ ਇੱਕ ਲਿਹਾਜ਼ ਕਰਦੀ ਆ ਕਿ ਮੇਰੀ ਵੱਡੀ ਭਰਜਾਈ ਆ ਤੇ ਮੈਂ ਬੋਲਦੀ ਚੰਗੀ ਨਹੀਂ ਮੂਹਰੇ ਲੱਗਦੀ, ਤੇ ਨਾਲੇ ਤੁਸੀਂ ਵੀ ਮੈਨੂੰ ਇਹੋ ਹੀ ਕਹਿੰਦੇ ਆ ਕਿ ਭਾਬੀ ਦੇ ਸਾਹਮਣੇ ਬੋਲਣਾ ਨਹੀਂ, ਜੇ ਬੋਲਾਂਗੇ ਤਾਂ ਆਂਢ ਗੁਆਂਢ ਕੀ ਕਹੂਗਾ?
ਆਹ।
ਆਂਢ ਗੁਆਂਢ ਨੇ ਛੱਤੀ ਗੱਲਾਂ ਕਰਨੀਆਂ, ਕਹਿਣਾ ਵੀ ਇਹਨਾਂ ਦੀ ਕੁੜੀ ਨੂੰ ਆਪਣੀ ਭਾਬੀ ਦੀ ਇੱਜ਼ਤ ਹੀ ਨਹੀਂ ਕਰਨੀ ਹੁੰਦੀ। ਇਹ ਤਾਂ ਮੈਨੂੰ ਵੀ ਲਿਹਾਜ਼ ਮਾਰਦਾ ਵਾ।
ਪੁੱਤ ਸਿਆਣਾ ਧੀ ਪੁੱਤ ਹੁੰਦਾ ਨਾ ਜਿਹੜਾ, ਉਹ ਸਭ ਕੁਝ ਸੋਚਦਾ ਵਿਚਾਰਦਾ। ਜਦੋਂ ਇਹਨੂੰ ਅਕਲ ਹੀ ਨਹੀਂ ਦਿੱਤੀ ਕਿਸੇ ਨੇ ਤਾਂ ਹੀ ਪੈਂਦੀ ਵੇਖਦੀ ਵੱਡਾ ਛੋਟੇ ਦੀ ਤਲੀਮ ਹੈਗੀ ਇਹਨੂੰ ਮਾਸਾ ਵੀ। ਮੈਂ ਨੀ ਤੂੰ ਬਗਾਨੇ ਘਰ ਜਾ ਕੇ ਨਾ ਤੇ ਮੇਰੀ ਪਰਵਰਿਸ਼ ਨਾ ਨੌਲੇ।
ਹਾਂ ਭਾਬੀ, ਠੀਕ ਵਾ ਹੁਣ?
ਠੀਕ ਆ, ਤੁਸੀਂ ਕਿਹੜਾ ਕਿਤੇ ਮਸਾ ਜਵੈਣ ਦਿੱਤੀ ਆ? ਜੇ ਚੁਗਲੀਆਂ ਕਰਨ ਤੋਂ ਵੇਲ ਮਿਲ ਗਿਆ ਵਾ ਤੇ ਮਾਸਾ ਮੈਨੂੰ ਪਾਣੀ ਕੋਸਾ ਕਰ ਦਿੰਦੀ ਆ, ਜਵੈਣ ਹੀ ਦੇ ਦਿੰਦੀ।
ਲੈ ਭਾਬੀ ਅਸੀਂ
ਕਦੀ ਕੋਈ ਨੁੱਕਰ ਮਾਰ ਲੈਂਦੀ ਆ, ਕਦੀ ਕੋਈ ਨੁੱਕਰ ਮਾਰ ਲੈਂਦੀ ਆ। ਤੁਹਾਨੂੰ ਤਾਂ ਕੋਈ ਵੇਲ ਹੀ ਹੈ ਨਹੀਂ ਚੁਗਲੀਆਂ ਤੋਂ।
ਤੂੰ ਕਹਿਣ ਡਈ ਜਵੈਣ ਨਹੀਂ ਦਿੱਤੀ, ਸਾਨੂੰ ਸੁਪਨਾ ਆਉਣਾ ਵੀ ਤੂੰ ਬਿਮਾਰ ਵਾ। ਬੰਦਾ ਆਵਾਜ਼ ਮਾਰ ਕੇ ਦੱਸਦਾ ਵੀ ਮੈਂ ਠੀਕ ਨਹੀਂ ਜਾਂ ਕਿੱਦਾਂ ਕਿੱਦਾਂ ਨਹੀਂ। ਸਾਨੂੰ ਤਾਂ ਤੂੰ ਕੋਈ ਗੱਲ ਹੀ ਨਾ ਦੱਸਣੀ ਹੋਈ।
ਮੰਮੀ, ਸਾਰੀ ਰਾਤ ਮੈਂ ਤੁਰੀ ਫਿਰਦੀ ਰਹੀ ਆ ਤੇ ਤੁਸੀਂ ਮਾਵਾਂ ਧੀਆਂ ਘੋੜੇ ਵੇਚ ਕੇ ਸੁੱਤੀਆਂ ਤੇ ਮੁੰਡਾ ਤੇਰਾ ਵੀ ਕਿਤੇ ਲਾਗੇ ਹਿੱਲ ਜੋਲ ਹੋਵੇ ਤੇ ਪਤਾ ਨਹੀਂ ਲੱਗਦਾ ਜੇ ਬੱਤੀਆਂ ਜਗਦੀਆਂ ਹੋਣ। ਤੁਸੀਂ ਤੇ ਪਤਾ ਨਹੀਂ ਕਿਉਂ ਇੰਨਾ ਨੀਂਦ ਆਉਂਦੀ ਤੁਹਾਨੂੰ।
ਤੂੰ ਤਾਂ ਅੰਦਰੇ ਤੁਰੀ ਫਿਰਦੀ ਨੀ, ਕਿਹੜੀ ਬਾਹਰ ਨਿਕਲੀ? ਬਾਹਰ ਨਿਕਲਦੀ ਤੇ ਮੈਨੂੰ ਪਤਾ ਨਾ ਲੱਗਦਾ।
ਇੱਥੇ ਮੈਂ ਲੋਬੀ 'ਚ ਨਿਕਲੀ ਸੀ, ਓਦਾਂ ਤੁਹਾਡੇ ਦਾਜ 'ਚ ਨੀਂਦ ਆਈ ਆ।
ਭਾਬੀ, ਥੋੜਾ ਜਿਹਾ ਹਿਸਾਬ ਨਾਲ ਖਾ ਲੈਣਾ ਸੀ। ਜੇ ਕੀ ਕਹਿੰਦੇ ਹੁੰਦੇ ਆ, ਰਾਸ਼ਨ ਜ਼ਿਆਦਾ ਹੀ ਢਿੱਡ ਤੇ ਤੁਹਾਡਾ ਆਪਣਾ ਹੀ ਸੀ ਨਾ, ਉਹ ਕਿਹੜਾ ਕਿਤੇ ਚੱਲ ਜਾਣੇ, ਘਰੋਂ ਬਾਅਦ ਚ ਖਾ ਲੈਂਦੇ। ਤੁਸੀਂ ਵੀ ਤਾਂ ਲਾਹ ਹੀ ਕੱਢਿਆ ਵੀ ਉੱਥੋਂ ਵੀ ਰੱਜ ਪੁੱਜ ਕੇ ਆਏ ਤੇ ਘਰੇ ਵੀ ਆਉਂਦੇ ਹੀ ਚੱਕ ਫੱਟੇ ਦਿੱਤੇ। ਹੁਣ ਢਿੱਡ ਵੀ ਵਿਚਾਰਾ ਕੀ ਕਰੇ?
ਵੇਖ ਲੈ ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਡਈ ਓ। ਇਹਨੂੰ ਪਤਾ ਵਾ ਮੈਂ ਕੀ ਖਾਦਾ ਵਾ ਤੇ ਕੀ ਨਹੀਂ ਖਾਦਾ। ਉਹ ਹਾਲ ਚਾਲ ਪੁੱਛਣ ਦੀ ਬਜਾਏ ਇਹੋ ਜਿਹੀਆਂ ਗੱਲਾਂ ਕਰਦੀ ਸਾੜਨ ਵਾਲੀਆਂ।
ਚੱਲ ਭਾਬੀ, ਗੁੱਸਾ ਕਾਹਤੋਂ ਕਰਦੀ ਆ? ਮੈਨੂੰ ਇਹ ਦੱਸੋ ਕਿੰਨੇ ਸੂਟ ਲਿਆਂਦੇ ਆ ਤੇ ਕਿੱਦਾਂ ਦੇ ਰੰਗ ਸੀ, ਦੱਸੋ ਹਾਂ ਮੈਨੂੰ ਵੀ ਕਿੱਦਾਂ ਦਾ ਕੱਪੜਾ ਸੀ।
ਵੇਖਿਆ, ਪਈ ਤੇ ਸੂਟਾਂ ਦੀ ਆ, ਸਾੜਾ ਵੀ ਸੂਟਾਂ ਦਾ ਹੀ ਆ। ਤਾਂ ਇਹ ਤਾਂ ਪੁੱਛਿਆ ਕਿਛਿਆ ਨਹੀਂ ਮੈਨੂੰ। ਲਿਆਂਦੇ ਹੋਣਗੇ, ਸੀਪ ਕੇ ਘਰੇ ਹੀ ਆ ਜਾਣੇ ਆ, ਉਦੋਂ ਵੇਖ ਲਈ।
ਲੈ ਭਾਬੀ, ਏਦਾਂ ਉਦੋਂ ਵੇਖਣ ਚ ਕੀ ਮਜ਼ਾ, ਸਮਾਂ ਦੀ ਪਹਿਲਾਂ ਘਰ ਲਿਆਉਂਦੇ। ਮੈਂ ਤੇ ਉਹਦਾ ਚਾਅ ਨਾਲ ਪੁੱਛਣ ਡਈ ਆ, ਭਾਬੀ ਵਾਲਾ ਚਾਅ ਤਾਂ ਹੁੰਦਾ ਹੀ ਆ ਸਾਰਿਆਂ ਨੂੰ, ਮੈਂ ਤੁਹਾਡੇ ਇੰਨਾ ਚਾਅ ਕਰਦੀ ਆ ਤੇ ਤੁਸੀਂ ਮੈਨੂੰ ਏਦਾਂ ਹੀ ਬੋਲਦੇ ਰਹਿੰਦੇ ਆ।
ਚੱਲ ਪੁੱਤ। ਚੱਲ ਪੁੱਤ, ਚੁੱਪ ਕਰ। ਨਹੀਂ ਵਿਖਾਲੇ ਤਾਂ ਨਾ ਸਹੀ, ਅਸੀਂ ਵੇਖ ਕੇ ਕੀ ਲੈਣਾ ਵਾ? ਸਾਨੂੰ ਕੀ, ਚੰਗੇ ਲਾਵੇ ਮਾੜੇ ਲਾਵੇ, ਆਪਣੇ ਵਾਸਤੇ ਲਿਆਉਣੇ ਉਹਨੇ, ਕਿਹੜੇ ਤੇਰੇ ਵਾਸਤੇ ਲਿਆਉਣੇ ਆ? ਤੂੰ ਨਾ ਕਲਪ, ਮੰਮੀ ਤੈਨੂੰ ਲਿਆ ਦੂੰਗੀ।
ਮੰਮੀ, ਉਹਦੇ ਕੋਲ ਸੂਟ ਅੱਗੇ ਘੱਟ ਨਹੀਂ ਆ, ਵੰਨ ਸਵੰਨੇ ਪਾਉਂਦੀ ਆ। ਮੰਮੀ, ਜਦੋਂ ਇਹ ਸੂਟ ਲਿਆਉਂਦੀ ਆ, ਮੈਂ ਕਦੀ ਕਿਹਾ ਤੁਹਾਨੂੰ ਵੀ ਮੈਨੂੰ ਵੀ ਚਾਹੀਦੇ ਆ? ਮੈਂ ਤਾਂ ਖੁਸ਼ ਹੁੰਨੀ ਆ, ਚੰਗਾ ਹੋਇਆ ਲਿਆਂਦੇ ਆ।
ਭਾਬੀ, ਪਰ ਮੈਂ ਤੁਹਾਨੂੰ ਚਾਅ ਦੇ ਨਾਲ ਲਿਆ ਕੇ ਆਪਣੀ ਹਰੇਕ ਚੀਜ਼ ਵਿਖਾਉਂਦੀ ਆ, ਪਰ ਤੁਸੀਂ ਨੀ ਨਾ ਮੈਨੂੰ ਵਿਖਾਉਂਦੇ।
ਚੰਗਾ ਭੈਣਾ, ਜਾ ਚਾਹ ਦੇ ਵਿੱਚ ਹੀ ਮਾਸਾ ਕੁ ਜਵੈਣ ਪਾ ਕੇ ਦੇ ਦੇ, ਨਹੀਂ ਉਤਰਾ ਦੇਣੀ ਤੇ।
ਪੁੱਤ, ਨਹੀਂ ਨਾ ਵਿਖਾਲੇ ਤੇ ਚੰਗਾ ਹੋਇਆ, ਇਹਨੇ ਹੀ ਜਾਂਚ ਦੱਸੀ ਹੁਣ ਸਾਨੂੰ। ਅਸੀਂ ਵੀ ਹੁਣ ਓਦਾਂ ਹੀ ਚੀਜ਼ ਲਿਆ ਕਰਨੀ ਤਾਂ ਆਪਾਂ ਵੀ ਬਾਹਰ ਦੀ ਬਾਹਰ ਹੀ ਸੀਨੇ ਦਿਆ ਕਰਨੀ ਆ, ਫੇਰ ਹੀ ਇਹਨੂੰ ਪਤਾ ਲੱਗਣਾ।
ਉਹ ਚੱਲ ਮੰਮੀ ਛੱਡ।
ਜਾਓ ਫਿਰ, ਆਹ ਕਰਦੀਆਂ ਰਹੋ, ਆਪੇ ਪੀ ਲੈਣੀ ਮੈਂ।
ਤੇ ਪੀ ਲੈ, ਚਾਹ ਹੀ ਬਣਾ ਕੇ ਪੀਣੀ ਆ, ਹੋਰ ਕਿਹੜਾ ਤੂੰ ਕੰਮ ਕਰਨਾ ਕੋਈ? ਸਾਰਾ ਤਾਂ ਕੰਮ ਅਸੀਂ ਦੋਵਾਂ ਜਣੀਆਂ ਨੇ ਕਰ ਲਿਆ ਤੇ ਹੁਣ ਤੂੰ ਉੱਠ ਵੀ ਖਲੋਤੀ, ਤੈਨੂੰ ਪਤਾ ਲੱਗ ਗਿਆ ਵਾ।
ਚੱਲ ਮੰਮੀ ਛੱਡ ਪਰਾਂ, ਐਵੇਂ ਕਾਹਤੋਂ ਸਵੇਰੇ ਸਵੇਰੇ ਖਪਣ ਡਏ ਆ।
ਕੀ ਕਰਾਂ, ਸਾਰਾ ਕੰਮ ਹੋ ਗਿਆ ਤੇ ਵੇਲਾ ਉੱਠ ਕੇ ਆ, ਮੰਨ ਲਓ ਮੱਲੀ ਬਾਹਰ ਆ ਗਈ।
ਚੱਲ ਨਹੀਂ ਠੀਕ ਤਾਂ ਹੀ ਕਹਿਣ ਡਈ ਆ, ਆਪੇ ਉਲਫਤ ਪੈ ਗਿਆ, ਮਾੜਾ ਮੋਟਾ ਕਰਾ ਦੇਣਗੇ।
ਠੀਕ ਨੀ ਗੀ, ਗੋਲੀ ਵੱਜੀ ਖਾਣ ਨੂੰ ਉਹਨੇ ਕਵੇ ਹੋ ਚੱਲ ਚੱਲੀਏ, ਉਸ ਵੇਲੇ ਉੱਠ ਜਾਣਾ ਖਾਣੇ ਨੇ, ਤੈਨੂੰ ਭੁਲੇਖਾ ਵਾ।
ਉਹ ਤੇ ਮੰਮੀ ਪਤਾ ਹੀ ਆ ਆਪਾਂ ਨੂੰ, ਹੁਣ ਫਿਰ ਕੀ ਕਰ ਸਕਦੇ ਆ? ਏਦਾਂ ਸੜ ਭੁੱਜ ਗਿਆ, ਆਪਾਂ ਆਪਣਾ ਖੂਨ ਸਾੜ ਲੈਂਦੀਆਂ ਵਾ, ਉਹਨੂੰ ਕੋਈ ਅਸਰ ਨਹੀਂ ਹੁੰਦਾ।
ਇਹੋ ਜਿਹੇ ਨੂੰ ਅਸਰ ਨਹੀਂ ਹੁੰਦਾ ਹੁੰਦਾ।
ਕੀ ਆ ਮੰਮੀ, ਐਵੇਂ ਬਾਹਰ ਬਿਠਾਤਾ ਲਿਆ ਕੇ, ਗੋੜੇ ਗੋੜੇ ਗਰਮੀ ਲੱਗਣ ਡਈ ਆ, ਕਿੰਨਾ ਮੁੜਕਾ ਆਉਣ ਡਿਆ ਵਾ।
ਹਰ ਵੇਲੇ ਨਾ ਬਲਜੀਤ ਤੂੰ ਏਸੀ ਥੱਲੇ ਵੜੀ ਰਹਿਨੀ, ਤੈਨੂੰ ਤਾਂ ਬਹੁਤੀ ਗਰਮੀ ਲੱਗਦੀ ਬਾਹਰ। ਪੁੱਤ, ਬਾਹਰ ਦੀ ਹਵਾ ਵੀ ਲਈਦੀ ਹੁੰਦੀ ਹੈ, ਵੇਖ ਤਾਜ਼ੀ ਹਵਾ ਵਾ।
ਏਦਾਂ ਕਰੋ ਹਾਂ, ਫਿਰ ਕੁਛ ਬਣਾ ਹੀ ਲਓ ਫਿਰ।
ਹਾਂ। ਚੱਲ ਬਣਾ ਲਓ ਜੋ ਤੇਰਾ ਜੀ ਕਰਦਾ ਖਾਣ ਨੂੰ।
ਹੈਂ, ਮੈਂ ਤੁਹਾਨੂੰ ਕਹੀ ਜਾਂਦੀ, ਤੁਸੀਂ ਮੈਨੂੰ ਕਹੀ ਜਾਓ।
ਪੁੱਤ ਮੈਂ ਤਾਂ ਰੋਜ਼ ਬਣਾਉਣੀ, ਹੁਣ ਤੂੰ ਬਣਾ ਕੇ ਖਵਾਲ ਦੇ ਜੋ ਤੇਰਾ ਜੀ ਕਰਦਾ, ਬਣਾ ਹੀ ਨਾਲੇ ਖਾਈਏ। ਸ਼ੁਕਰ ਆ ਕਿਤੇ ਸਾਡੇ ਵੀ ਕਰਮ ਚੰਗੇ ਜਿਹੜੇ ਬਣਾ ਕੇ ਦੇਂਗੇ ਤੇ ਅਸੀਂ ਖਾਵਾਂਗੇ।
ਭਾਬ ਭਾਬੀ ਆਓ ਹਾਂ, ਚਾਹੇ ਤਾਂ ਕੜਾਹ ਬਣਾ ਲਓ, ਚਾਹੇ ਕਿਉਂ ਨਾ ਬ੍ਰੈਡ ਵਾਲੇ ਪਕੌੜੇ ਨਾ ਬਣਾ ਕੇ ਖਾਈਏ, ਬਣਾਓ ਹਾਂ ਜਾ ਕੇ ਜਾਓ।
ਉਹ ਤੇ ਮੰਮੀ ਸਵਾਦ ਬਣਾਉਂਦੀ ਆ, ਮੰਮੀ ਨੂੰ ਕਹਿ, ਮੰਮੀ ਆਪੇ ਬਣਾ ਕੇ ਦਿੰਦੀ ਆ।
ਲੈ ਭਾਬ
ਮੰਮੀ ਕੜੀ ਪੱਤਾ ਪਾ ਕੇ, ਹਰੀਆਂ ਮਿਰਚਾਂ ਪਾ ਕੇ, ਜਿਹੜੀਆਂ ਉੱਤੇ ਦਿਖਣ ਦਿਖਦੀਆਂ ਹੁੰਦੀਆਂ ਨਾ, ਉਦਾਂ ਤੁਸੀਂ ਬਣਾਉਂਦੇ ਹੁੰਦੇ ਨਾ। ਮੈਂ ਤੇ ਵੇਸਣ ਪਤਲਾ ਕਰ ਦਿੰਨੀ ਆ, ਨਾਲੇ ਆਕੜ ਜਾਂਦੇ ਆ।
ਤੂੰ ਵੇਖਿਆ ਨਾ ਕਿੱਦਾਂ ਉੱਤੇ ਮਿਰਚਾਂ ਹਰੀਆਂ ਦਿਖਦੀਆਂ ਤੇ ਕੜੀ ਪੱਤਾ, ਏਦਾਂ ਹੀ ਬਣਾ, ਜਿੱਦਾਂ ਦੇ ਬਣਾ ਕੇ ਲਿਆਏਂਗੀ ਨਾ ਅਸੀਂ ਖਾ ਲਾਂਗੇ, ਕੋਈ ਗੱਲ ਨਹੀਂ।
ਜਾਓ ਭਾਬੀ, ਅੱਜ ਬਣਾ ਕੇ ਲਾਓ, ਤੁਹਾਡੇ ਹੱਥਾਂ ਦੀ ਚੀਜ਼ ਬਣੀ ਖਾਂਦੇ ਆ।
ਆਹ ਅੱਜ ਤੂੰ ਹੀ ਬਣਾ ਤੇ ਅਸੀਂ ਖਾਣੇ ਆ। ਜਾ ਮੇਰਾ ਪੁੱਤ, ਬੀਬਾ ਪੁੱਤ ਬਣ ਕੇ ਜਾ।
ਜਾਓ ਫੇਰ।
ਜਾਓ ਮੰਮੀ, ਤੁਸੀਂ ਬਣਾ ਦਿਓ ਹਾਂ।
ਲੈ ਦੱਸ।
ਅੱਗੇ ਦੱਸ ਕਦੀ ਮੈਂ ਤੁਹਾਡੇ ਕੋਲ ਡਿਮਾਂਡ ਕੀਤੀ ਆ? ਪਲੀਜ਼ ਬਣਾ ਦਿਓ ਹਾਂ।
ਨਹੀਂ ਨਹੀਂ, ਮੇਰੀ ਗੱਲ ਸੁਣ, ਤੂੰ ਬਣਾ, ਮੇਰਾ ਵੀ ਮੈਨੂੰ ਵੀ ਤਾਂ ਹੈ ਨਾ ਮੇਰੇ ਮਨ 'ਚ ਵੀ ਮੇਰੀ ਨੂੰਹ ਬਣਾ ਕੇ ਖਵਾ ਲੇ ਮੈਨੂੰ ਕਿਤੇ ਕੁਛ। ਮੈਂ ਵੀ ਕਿਤੇ ਦੁਨੀਆ ਤੇ ਏਦਾਂ ਹੀ ਨਾ ਚੱਲ ਜਾ ਤਾਂ ਮਹਾਰਾਜ ਨੂੰ ਕੀ ਦੱਸੂਗੀ ਵੀ ਮੇਰੀ ਨੂੰਹ ਨੇ ਕਿਤੇ ਪਕੌੜੇ ਨਹੀਂ ਬਣਾ ਕੇ ਕਿਤੇ ਮੈਨੂੰ ਸਾਰੀ ਉਮਰ ਖਵਾ ਲਏ।
ਮੰਮੀ ਰਹਿਣ ਦਿਓ ਫਿਰ, ਜੇ ਤੁਸੀਂ ਧਰਮਰਾਜ ਕੋ ਜਾਣਦੇ ਸੁਪਨੇ ਵੇਖਣ ਦੇ ਨਾ, ਫਿਰ ਰਹਿਣ ਦਿਓ, ਆਪਾਂ ਪ- ਪ- ਪਕੌੜੇ ਬਣਾਉਣੇ ਨਹੀਂਗੇ।
ਲੈ
ਹਾਂ,
ਜਾਓ ਭਾਬੀ, ਮੰਮੀ ਦੇ ਦਿਲ ਦੀ ਰੀਝ ਆ ਪੂਰੀ ਕਰ ਦੋ ਹਾਂ, ਫੇਰ ਕੀ ਆ, ਦੋ ਤੇ ਮਿੰਟ ਲੱਗਣੇ, ਜਾ ਮੇਰੀ ਭਾਬੀ ਬਣ ਕੇ ਜਾ ਹਾਂ।
ਗਰਮੀ ਤੇ ਮੈਨੂੰ ਇੱਥੇ ਬੜੀ ਲੱਗਣ ਡਈ ਆ, ਜੇ ਰਸੋਈ 'ਚ ਵੜ ਗਈ ਉੱਥੇ ਤੇ ਮੈਂ ਨੁੱਚੜ ਜਾਣਾ ਵਾ।
ਉਹ ਭਾਬੀ ਪੱਖਾ ਲਾ ਲਿਓ।
ਉਹ ਪੱਖੇ ਨਾਲ ਗੈਸ ਬਲਦਾ ਵਾ?
ਥੋੜਾ ਸਲੋ ਕਰਕੇ ਚਲਾ ਲਿਓ, ਮਾੜੀ ਮਾੜੀ ਹਵਾ ਲੱਗੀ ਜਾਣੀ ਆ।
ਜਾ ਭੈਣਾ।
ਕੋਈ ਗੱਲ ਨੀ, ਨਾਲੇ ਨਾਲੇ ਪੁੱਤ ਕੰਮ ਕਰਦਿਆਂ ਨੀ ਗਰਮੀ ਲੱਗਦੀ ਹੁੰਦੀ। ਜਾ ਤਾਂ ਸਹੀ, ਫੇਰ ਕੀ ਆ, ਹਰ ਰੋਜ਼ ਤੇ ਅਸੀਂ ਬਣਾਉਂਦੇ ਆ, ਇੱਕ ਦਿਨ ਬਣਾ ਤਾਂ ਸਹੀ, ਵੇਖ ਨਾਲ ਕਿੰਨਾ ਸਵਾਦ ਆਉਂਦਾ ਖਾਣ ਦਾ ਆਪਣੇ ਬਣਾ ਕੇ।
ਜਾਓ ਮੰਮੀ, ਮੇਰੇ ਕੋ ਨਹੀਂ ਬਣਦੇ, ਮੈਨੂੰ ਲੱਗਣ ਡਈ ਆ ਗਰਮੀ। ਜੇ ਬਣਾਓਗੇ ਤਾਂ ਖਵਾਲ ਦਿਓ, ਨਹੀਂ ਤੇ ਮੇਰੇ ਕੋ ਨਹੀਂ ਬਣਦੇ। ਆਹ ਮੈਂ ਚੱਲੀ ਅੰਦਰ।
ਵੇਲਾ ਮੰਮੀ ਭਾਬੀ ਦੇ ਕੰਮ ਕਿਤੇ ਕਿਹਾ ਨਹੀਂ ਹੈਗਾ ਕਿ ਚੱਲ ਮੈਂ ਬਣਾ ਦਾਂ, ਝੂਠੀ ਸੱਚੀ ਹਾਂ ਕਰ ਦਿੰਦੀ, ਸਾਡਾ ਦਿਲ ਰੱਖ ਲੈਂਦੀ, ਸਿੱਧੀ ਨਾ ਕਰ ਛੱਡੀ।
ਨਹੀਂ, ਇਹਦੇ ਹੱਥੋਂ ਤੁਹਾਨੂੰ ਕੋਈ ਆਸ ਹੀ ਨਹੀਂ ਨਾ ਹੈਗੀ। ਤੇ ਵੇਖ ਲਾ ਜੇ ਹੁਣੇ ਮੈਂ ਬਣਾ ਲਾ ਨਾ, ਹੁਣੇ ਵੇਖੀ ਕਿੱਦਾਂ ਥਾਲੀ ਭਰ ਕੇ ਅੰਦਰ ਖੜਦੀ ਆ।
ਖਾ ਵੀ ਤਾਂ ਲੈਣੇ ਆ, ਬਣੀ ਚੀਜ਼ ਤਾਂ ਹਰੇਕ ਕੋਈ ਖਾ ਲੈਂਦਾ, ਜਦੋਂ ਬਣਾਉਣੀ ਪਵੇ ਦੁੱਖ ਤੇ ਉਹ ਆ ਵੀ ਰਸੋਈ 'ਚ ਨਹੀਂ ਵੜਨਾ।
ਖਾ ਖਾ ਲੈ ਫਿਰ, ਸਾਡਾ ਹੀ ਬਣੇ ਹੁਣ ਖਾਵੇ। ਉਦਾਂ ਨੂੰ ਵੇਖ ਲਾ ਗੈਸ ਹੋਈ ਸੀ, ਢਿੱਡ ਪੀੜ ਹੋਣ ਡਈ ਸੀ, ਹੁਣ ਵੇਖ ਲਾ ਪਕੌੜਿਆਂ ਦੇ ਨਾਲ ਬਣਾ ਕੇ ਖਵਾਲ ਦੇ ਸਵਾਦ ਲੱਗਣੇ ਆ, ਆਪ ਬਣਾ ਕੇ ਨਹੀਂ ਖਾ ਸਕਦੀ।
ਗੈਸ ਨੂੰ ਛੱਡ ਕੇ ਭਾਵੇਂ ਗੈਸ ਦਾ ਪਾਪਾ ਹੋ ਜੇ, ਉੱਥੇ ਕੀ ਆ, ਜਦੋਂ ਖਾਣੀ ਚੀਜ਼ ਖਾ ਹੀ ਲੈਣੀ ਆ, ਫੇਰ ਭਾਵੇਂ ਜੋ ਮਰਜ਼ੀ ਹੋਵੇ।
ਰਾਜਵਿੰਦਰ ਪੁੱਤ, ਮੈਂ ਤਾਂ ਨਹੀਂ ਬਣਾਉਣੇ, ਬਣਾਵੇ ਚਾਹੇ ਨਾ ਬਣਾਵੇ।